ਪਹਿਲਾਂ ਆਪਾਂ ਸਪੌਜ ਵਾਲੇ ਮਹਾਰਾਜ ਦੇ ਗੱਪ ਸੁਣ ਲਗੇ ਕੌਂਸਲ ਸੰਘ ਦੇ ਜੋ ਊੜ ਪ੍ਰਚਾਰ ਜੋ ਜਾਲ ਉਹ ਬੁੰਨ ਰਿਹਾ ਪਹਿਲਾਂ ਉਹਨੂੰ ਸੁਣ ਲ ਗਏ ਫਿਰ ਇਹਨੂੰ ਕੱਲੀ ਕੱਲੀ ਗੱਲ ਤੇ ਆਪਾਂ ਜਵਾਬ ਦੇਣਾ ਤੇ ਕੱਲੀ ਕੱਲੀ ਗੱਲ ਦਾ ਆਪਾਂ ਸਵਾਲ ਦਾ ਜਵਾਬ ਮੰਗਣਾ ਨੇ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ 100 ਕੀ ਕਿੱਲਾਂ ਚ ਕੋਈ ਨਵੀਂ ਕਲੋਨੀ ਬਣਾਉਣੀ ਹੈ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਔਰ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹਦੇ ਸੀਵਰੇਜ ਹੈ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਗੈਰ ਕਾਨੂੰਨੀ ਕਲੋਨੀ ਬਣਾ ਕੇ ਹਰ ਇੱਕ ਬੰਦਾ ਚਾਹੁੰਦਾ ਮੈਂ ਵੀ ਅਭੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਣੇ ਬਾਅਦ ਚ پتہ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਹੈ ਇਹ ਕਹਿ ਰਹੇ ਹਨ ਮਹਾਰਾਜ ਕੇ ਜਿਹੜੀਆਂ ਪਹਿਲਾਂ ਕਲੋਨੀਆਂ ਇਕੱਠੀਆਂ ਗੰਗੀਆਂ ਉਹ ਗੈਰ ਕਾਨੂੰਨੀ ਆ ਉਹ ਪ੍ਰੂਵਡ ਨਹੀਂ ਹੈਗੀਆਂ ਸਰਕਾਰ ਵੱਲੋਂ ਤਾਂ ਮੇਰਾ ਸਵਾਲ ਹੈ ਮੁੱਖ ਮੰਤਰੀ ਸਾਹਿਬ ਜਨਾਬ ਕਿ ਜੇ ਉਹ ਕਲੌਨੀਆਂ ਗੈਰ ਕਾਨੂੰਨੀ ਆ ਤਾਂ ਸਾਢੇ 3 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦੁੱਤਾ ਕਿਸੇ ਤੇ ਮੈਨੂੰ ਸਿੰਗਲ ਐਫ ਆਈ ਆਰ ਕਿਸੇ ਬਿਲਡਰ ਤੇ ਦਿਖਾ ਦੇ ਕਿ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੌਨੀਆਂ ਕੱਟੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੋਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਸ਼ਹਿਰ ਦਿੱਤਾ ਹੋਵੇ ਇਹਦਾ ਮਤਲਬ ਤੂੰ ਨਾ ਰੋਇਆ ਹੋਇਆ ਸਾਨੂੰ ਮੋਟਾ ਪੈਸਾ ਆ ਗਿਆ ਉਧਰੋਂ ਤੂੰ ਖੁਦ ਆਪਣੀ ਜ਼ੁਬਾਨ ਨਾਲ ਕਹਿ ਰਿਹਾ ਵੀ ਇਹ ਔਨੀਆਂ ਗੈਰ ਕਾਨੂੰਨੀ ਐ ਤੇਰੇ ਅੰਨੇ ਮੀਟਿੰਗਸ ਹੋਈਆਂ ਨੇ ਉੱਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਐ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਹਿ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾ ਦੇ ਡੂਸ ਐਂਡ ਡਾਊਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਈ ਜਾਣਗੇ ਤਾਂ ਮੈਨੇਜਮੈਂਟ ਸੁਝਾਏਗਾ ਉਧਰ ਆਪਣੇ ਬੰਦੇ ਖੜੇ ਕਰ ਲਏ ਆਪਣੇ মিডি加 ਰਾਹੀਂ ਪ੍ਰਚਾਰ ਕਰਾਉਣ ਲੱਗ ਗਿਆ ਉਧਰ ਅ ਪਰਸੋਂ ਇਹਨਾਂ ਨੇ 35 ਸੈਕਟਰ ਦੇ ਵਿੱਚ ਆਪਣੇ ਬੰਦੇ ਬੁਲਾ ਕੇ ਚੰਡੀਗੜ੍ਹ ਮਿਊਂਸਪਲ ਪਵੰਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਹੈ ਉਹਨਾਂ ਨੂੰ ਕਿਹਾ ਡਿਊਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ ਪਿੰਡਾਂ 'ਚ ਗੱਲ ਫਲਾਓ ਜਾ ਕੇ ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਇਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗੇ ਵੀ ਇੱਕ ਰੀਲ ਬਣਾਓਗੇ 2 ਲੱਖ ਰੁਪਇਆ ਤੁਹਾਨੂੰ ਅਸੀਂ ਦੇਵਾਂਗੇ ਇੱਕ ਰੀਲ ਦਾ ਪੰਜਾਬ ਵਾਲਿਓ ਅਸੀਂ ਬੈਠੇ ਆਂ ਟੀਚਰ ਕਲੌਨੀ ਬਟੰਡੇ ਇੱਥੇ ਕਿਉਂ ਬੈਠੇ ਆਂ ਇਹ ਵੀ ਤੁਹਾਨੂੰ ਦੱਸਾਂਗੇ ਇਹਦਾ ਵੀ ਕਾਰਨ ਹੈ ਜਾਨ ਨਾਲ ਸੁਣਦੇ ਜਾਓ ਪਹਿਲਾਂ ਆਪਾਂ ਸਤੌਜ ਵਾਲੇ ਮਹਾਰਾਜ ਦੇ ਗੱਪ ਸੁਣ ਲਗੇ ਸਤੌਜ ਸੰਤ ਦੇ ਜੋ ਪੂਰ ਪ੍ਰਚਾਰ ਜੋ ਜਾਲ ਉਹ ਬੁੰਨ ਰਿਹਾ ਪਹਿਲਾਂ ਉਹਨੂੰ ਸੁਣ ਲਵੇ ਫਿਰ ਇਹਨੂੰ ਕੱਲੀ ਕੱਲੀ ਗੱਲ ਤੇ ਆਪਾਂ ਜਵਾਬ ਦੇਣਾ ਤੇ ਕੱਲੀ ਕੱਲੀ ਗੱਲ ਦਾ ਆਪਾਂ ਸਵਾਲ ਦਾ ਜਵਾਬ ਮੰਗਣਾ ਜੂਏ ਗਮਰਾਹ ਕਰ ਰਿਹਾ ਪਹਿਲਾਂ ਧਿਆਨ ਨਾਲ ਸੁਣਿਓ ਹਾਲੇ ਵੀ ਨੇੜੇ ਲਿਆ ਕੇ ਮੈਂ ਸੁਣਾ ਕਰਾਂ ਇਹ ਆਪਣੇ ਸਟਾਕ ਵਾਲੇ ਕੀ ਕਹਿ ਰਹੇ ਨੇ ਹਰਜ ਕਰ ਲੋ ਕੋਈ ਕਿਸੇ ਇਲਾਕੇ ਚ 100 ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਹੈ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਹਰਜ ਕਰ ਲੋ ਕੋਈ ਕਿਸੇ ਇਲਾਕੇ ਚ 100 20 ਕਿਲੋ ਵਿੱਚ ਕੋਈ ਨਵੀਂ ਕਲੋਨੀ ਬਣਾਉਣੀ ਹੈ ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਈ ਜੀ ਨਾ ਉਹ ਤੇ ਸੀਵਰੇਜ ਹੈ ਨਾ ਉਹਦੇ ਵਿੱਚ ਕੋਈ ਲਾਈਟਾਂ ਲੱਗੀਆਂ ਨੇ ਫੇਰਾ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਭੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਲੈਂਦਾ ਬਾਅਦ ਚ ਪਤਾ ਲੱਗਿਆ ਤਾਂ ਕਲੋਨੀ ਗੈਰ ਕਾਨੂੰਨੀ ਹੈ ਸਰਕਾਰ ਵੱਲੋਂ ਪ੍ਰੂਫ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਲਓ ਜੀ ਹੁਣ ਤੁਸੀਂ ਸੁਣਿਆ ਸਟਾਫ ਵਾਲਿਆਂ ਨੂੰ ਇਹ ਕਹਿ ਰਹੇ ਆ ਮਹਾਰਾਜ ਕੇ ਜਿਹੜੀਆਂ ਪਹਿਲਾਂ ਕਲੋਨੀਆਂ ਇਕੱਠੀਆਂ ਗੰਗੀਆਂ ਉਹ ਗੈਰ ਕਾਨੂੰਨੀ ਆ ਉਹ ਪ੍ਰੂਫਡ ਨਹੀਂ ਹੈਗੀਆਂ ਸਰਕਾਰ ਵੱਲੋਂ ਤਾ ਮੇਰਾ ਸਵਾਲ ਆ ਮੁੱਖ ਮੰਤਰੀ ਸਾਹਿਬ ਜਨਾਬ ਕਿ ਜੇ ਉਹ ਕਲੌਨੀਆਂ ਗੈਰ ਕਾਨੂੰਨੀ ਆ ਤਾਂ ਸਾਢੇ 3 ਸਾਲ ਹੋ ਗਏ ਜਨਾਬ ਤੁਹਾਨੂੰ ਮੁੱਖ ਮੰਤਰੀ ਬਣਿਆ ਨੂੰ ਤੇ ਆਪਾਂ ਭਾਈ ਪਰਚਾ ਕਿਉਂ ਨਹੀਂ ਦੁੱਤਾ ਕਿਸੇ ਤੇ ਮੈਨੂੰ ਸਿੰਗਲ ਐਫ ਆਈ ਆਰ ਕਿਸੇ ਬਿਲਡਰ ਤੇ ਦਿਖਾ ਦੇ ਕਿ ਕਿਸੇ ਬਿਲਡਰ ਤੇ ਜਿਨ੍ਹਾਂ ਨੇ ਕਲੌਨੀਆਂ ਕੱਟੀਆਂ ਉਹਨਾਂ ਤੇ ਇੱਕ ਵੀ ਮੁਕੱਦਮਾ ਤੂੰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਹੜੇ ਸ਼ਹਿਰ ਦਿੱਤਾ ਹੋਵੇ ਹੈਗਾ ਮਤਲਬ ਤੂੰ ਨਾ ਰੋਇਆ ਹੋਇਆ ਸੋਨ ਮੋਟਾ ਪੈਸਾ ਆ ਗਿਆ ਉਧਰੋਂ ਤੂੰ ਖੁਦ ਆਪਣੀ ਜ਼ੁਬਾਨ ਨਾਲ ਕਹਿ ਰਿਹਾ ਵੀ ਇਹ ਔਨੀਆਂ ਗੈਰ ਕਾਨੂੰਨੀ ਐ ਅਸੀਂ ਹੁਣ ਲੋਕਾਂ ਨੂੰ ਫਾਇਦਾ ਦੇਣਾ ਹੈ ਕਿਸਾਨਾਂ ਨੂੰ ਫਾਇਦਾ ਦੇਣਾ ਜਿੰਨਾਂ ਦੀ ਅਸੀਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਨੀ ਹੈ ਅੱਗੇ ਆਜੋ ਅੱਗੇ ਸੁਣਿਓ ਅੱਜ ਦੀ ਪ੍ਰੈਸ ਕਾਨਫਰੰਸ ਸੁਣ ਲਿਓ ਇਹ ਬੜਾ ਚਮਚੀ ਸਾਨੂੰ ਮਿਲਦੇ ਰਹਿੰਦੇ ਸੋ ਇਨਾਂ ਉਹ ਚ ਕਿਸਾਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਪਸੰਦ ਆ ਰਹੀ ਹੈ ਉਹਨਾਂ ਨਾਲ ਜੋ ਡਿਸਕਸ਼ਨ ਹੋਇਆ ਕਿਉਂਕਿ ਅਸੀਂ ਇਹ ਕਿਹਾ ਸੀਗਾ ਕਿ ਅਸੀਂ ਉਹਨਾਂ ਨਾਲ ਪਬਲਿਕ ਡਿਸਕਸ਼ਨਸ ਕਰਾਂਗੇ ਡੋਸ ਐਂਡ ਡਾਊਨਸ ਪਤਾ ਲੱਗ ਜਾਣਗੇ ਕੀ ਚੀਜ਼ ਇਸ ਕਾਨੂੰਨ ਨੂੰ ਲਾਗੂ ਕਰਨੋਂ ਲਾਗੂ ਕਰਨ ਤੋਂ ਪਹਿਲਾਂ ਕਰਨੀ ਚਾਹੀਦੀ ਹੈ ਕਿਹੜੀ ਨਹੀਂ ਕਰਨੀ ਚਾਹੀਦੀ ਉਹ ਸਾਨੂੰ ਆਈ ਜਾਣਗੇ ਤਾਂ ਮੈਨੇਜਮੈਂਟ ਸੁਣੀ ਜਾ ਚਲੋ ਜੀ ਤੌਜਾਲੇ ਦੀ ਮੈਂ ਮੋਟੀ ਮੋਟੀ ਗੱਲਾਂ ਤੁਹਾਨੂੰ ਦੱਸ ਦਣਾ ਅੱਜ ਇਹਨਾਂ ਦੀ ਜਿਹੜੀ ਕੈਬਨਿਟ ਦੀ ਮੀਟਿੰਗ ਸੀਗੀ ਇਹ ਦੱਸ ਰਿਹਾ ਮਹਾਰਾਜ ਕਿ ਉਹਦੇ ਚ ਕੀ ਪਾਸ ਹੋਇਆ ਕਿ ਅਸੀਂ ਪਹਿਲਾਂ 30000 ਰੁਪਿਆ ਇਹਨੇ ਕਿਹਾ 30000 ਰੁਪਿਆ ਰਜਗਾਰ ਪੱਤਾ ਅਸੀਂ ਦਿਆ ਕਰਾਂਗੇ ਇੱਕ ਕਿੱਲੇ ਦਾ ਇੱਕ ਸਾਲ ਦਾ ਫਿਰ 30 ਤੋਂ ਆਗੇ 50000 ਤੱਕ 50 ਤੋਂ 70 ਤੱਕ ਆਗੇ ਲੱਖ ਰੁਪਿਆ ਅਸੀਂ ਇੱਕ ਸਾਲ ਦਾ ਇੱਕ ਏਕੜ ਦਾ ਠੇਕਾ ਦਿਆ ਕਰਾਂਗੇ ਇੰਨਾਂ ਦੀ ਜ਼ਮੀਨ ਅਸੀਂ ਲੈਂਡ ਪੂਲਿੰਗ ਨੀਤੀ ਤਹਿਤ ਲੈਣੀ ਹੈ। ਦੂਜੀ ਗੱਲ ਦੂਜੀ ਗੱਲ ਇਹ ਤੁਸੀਂ ਹਿਸਾਬ ਲਾ ਲਓ ਵੀ 65000 ਏਕੜ ਜ਼ਮੀਨ ਇਹ ਦੱਬਰੇ ਆ। ਜੇ ਲੱਖ ਰੁਪਇਆ ਦੇਣਗੇ ਇੱਕ ਸਾਲ ਦਾ ਇੱਕ ਇੱਲੇ ਦਾ। 600 ਗੱਜ ਤੇ ਆ ਗਿਆ 200 ਗੱਜ ਤੋਂ ਉਧਰੋਂ 30000 ਤੋਂ ਲੱਖ ਰੁਪਏ ਤੇ ਆ ਗਿਆ ਉਧਰ ਆਪਣੇ ਬੰਦੇ ਖੜੇ ਕਰ ਲਏ ਆਪਣੇ ਮੀਡੀਆ ਰਾਹੀਂ ਪ੍ਰਚਾਰ ਕਰਾਉਣ ਲੱਗ ਗਿਆ ਉਧਰ ਪਰसों ਇਹਨਾਂ ਨੇ 35 ਸੈਕਟਰ ਦੇ ਵਿੱਚ ਆਪਣੇ ਬੰਦੇ ਬੁਲਾ ਕੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਉਹਨਾਂ ਨਾਲ ਮੀਟਿੰਗ ਕੀਤੀ ਹੈ ਉਹਨਾਂ ਨੂੰ ਕੈਂਟੀਆਂ ਲਾਈਆਂ ਵੀ ਤੁਸੀਂ ਪ੍ਰਚਾਰ ਕਰੋ ਵੀ ਇਹ ਨੀਤੀ ਬਹੁਤ ਵਧੀਆ ਪਿੰਡਾਂ ਦੀ ਗੱਲ ਫਲਾਓ ਜਾ ਕੇ ਉਧਰੋਂ ਜਿਹੜੇ ਯੂਟਿਊਬਰ ਨੇ ਉਹ ਇੱਕ ਯੂਟਿਊਬਰ ਨੂੰ 2 ਲੱਖ ਰੁਪਿਆ ਇਹ ਇੱਕ ਰੀਲ ਬਣਾਉਣ ਦਾ ਦੇਣ ਲੱਗੇ ਵੀ ਇੱਕ ਰੀਲ ਬਣਾਓਗੇ 2 ਲੱਖ ਰੁਪਿਆ ਤੁਹਾਨੂੰ ਅਸੀਂ ਦੇਵਾਂਗੇ ਇੱਕ ਰੀਲ ਦਾ ਸਾਸੀ ਬਣਾ ਕੇ ਦੇਵਾਂਗੇ ਤੁਸੀਂ ਆਪਣੇ ਪੇਜਾਂ ਤੇ ਪਾਉਣੀ ਹੈ ਪ੍ਰਚਾਰ ਕਰਨਾ ਵੀ ਨੀਤੀ ਬਹੁਤ ਵਧੀਆ ਹੈ 허ਾਨੀ ਜਨ ਗੱਲ ਆ ਅਗਲੀ ਗੱਲ ਇਸ ਤੌਜ ਵਾਲੇ ਮਹਾਰਾਜ ਕਹਿ ਰਹੇ ਆ ਜੀ ਕਿ ਦੇਖੋ ਜੀ ਅਸੀਂ ਤਾਂ ਇਹ ਜਿਹੜਾ ਕੋ ਨਾਂ ਦੇਣਾ ਚਾਹੂਗਾ ਜ਼ਮੀਨ ਉਹਦੀ ਮਰਜ਼ੀ ਹੈ ਉਹ ਆਪਣੀ ਜ਼ਮੀਨ 'ਚ ਖੇਤੀ ਕਰ ਲੇ ਦੇਖੋ ਜੀ ਕਿੰਨੀਆਂ ਕਲੋਨੀਆਂ ਪਈਆਂ ਨੇ ਨਾਲ ਘਰ ਪਾਏ ਹੋਏ ਆ ਤੇ ਨਾਲ ਬੰਦੇ ਖੇਤੀ ਕਰਦੇ ਆ हां ਅਸੀਂ ਟੀਚਰ ਕਲਾਉਣੀ ਕਿਉਂ ਬੈਠੇ ਆ ਸੁਣ ਲੋ ਆ ਘਰ ਦਿਖਾ ਦੇ ਬਾਈ ਸွေਹ ਗੱਲ ਬਹੁਤ ਗੰਭੀਰ ਗੱਲਾਂ ਨੇ ਆਪਾਂ ਲੁੱਟੀਆਂ ਰੀਲਾਂ ਨੱਚਣ ਵਾਲੀਆਂ ਰੀਲਾਂ ਨਿਸ਼ਾਰਾਂ ਦੀਆਂ ਰੀਲਾਂ ਹੋਰ ਝੰਡਾਂ ਦੀਆਂ ਰੀਲਾਂ ਠਾ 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 ਸਾਂਝੀਆਂ ਕਰੀ ਜਾਂਦੇ ਆ ਇਹ ਗੱਲ ਸਾਡੇ ਬੜੀ ਸਮਝਣ ਜੋਗਾ ਧਿਆਨ ਨਾਲ ਸੁਣ ਕੇ ਮੇਰਾ ਵੀਰ ਇਹਨੂੰ ਬਸ ਬਸ ਸਾਂਝਾ ਕਰਦੇ ਜਾਓ ਇੱਕ ਮਿੰਟ ਤਾਂ ਕਿ ਸਾਨੂੰ ਜਿਹੜਾ ਗੱਲ ਦਾ ਪਤਾ ਲੱਗ ਸੀ ਟੀਚਰ ਕਲੌਨੀ 1978 ਬਠੰਡੇ ਦੀ ਜਮ੍ਹਾਂ ਜੜ ਦੇ ਵਿੱਚ 1978 ਦੀ ਕੱਟੀ ਹੋਈ ਕਲੌਨੀ ਆਜ ਤੋਂ 47 ਸਾਲ ਪਹਿਲਾਂ ਡਿਵੈਲਪ ਨਹੀਂ ਹੋਈ ਜਿਹੜਾ ਇਹ ਕਹਿੰਦਾ ਨਾ ਕਿ ਮੈਂ 5 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਮੈਂ 3 ਸਾਲ ਜਿਹੜੇ ਡਿਵੈਲਪ ਕਰ ਦੂੰਗਾ ਵਿਕਾਸ ਕਰ ਦੂੰਗਾ ਲੋਕਾਂ ਦਾ 1000 ਕਾਜ ਲੋਕਾਂ ਦਾ 1200 ਕਾ 1600 ਕਾ 4 ਕਰੋੜ ਦਾ ਵਿਕੂ ਆ 5 ਕਰੋੜ ਦਾ 10 ਕਰੋੜ ਦਾ ਵਿਕੂਗਾ ਆ ਜੰਡ ਖੜਾ ਹੈ ਦੇਓ ਜੰਡ ਖੇਤਾਂ 'ਚ ਵੀ ਨਹੀਂ ਹੈਗੇ ਤੇ ਕਲੌਨੀ 'ਚ ਖੜੇ ਆ 400 ਪਲਾਟਾਂ ਟੀਚ ਕਲੌਨੀ ਜੁਨੀਓ 78 ਦੀ ਕੱਟੀ ਹੋਈ ਐ 125 ਘਰ ਪਏ ਨੇ 275 ਪਲਾਟ ਖਾਲੀ ਪਏ ਐ ਟੀਚ ਕਲੌਨੀ ਦੇ ਵਿੱਚ ਬਠਿੰਡੇ ਦੀ ਜਮਾਂ ਜੜ ਦੀ ਗੱਲ ਕਰਦਾ ਮੈਂ ਲੁਧਿਆਣਾ ਦੇਖ ਲਓ ਮਹਾਲੀ ਖਾੜ ਨਜੀਦਕ ਪਰ ਜਿੱਥੇ ਮਰਜ਼ੀ ਚਲੇ ਜਾਓ ਮਸਾਂ ਮਸਾਂ 20% ਕਲੌਨੀਆਂ ਡਿਵੈਲਪ ਹੋਈਆਂ ਨੇ 80% ਕਲੋਨੀਆਂਾਂ 'ਚ ਪਲਾਟ ਖਾਲੀ ਪਏ ਐ ਇਹਨਾਂ ਦੇ ਪੈਸਾ ਕੌਣ ਇਨਵੈਸਟ ਕਰ ਰਿਹਾ ਹੈ ਜਿੰਨਾ ਬੰਦਿਆਂ ਕੋਲੇ 2 ਨੰਬਰ ਦੇ ਪੈਸੇ ਐ ਉਹ ਆਪਣਾ ਪੈਸਾ 1 ਨੰਬਰ 'ਚ ਕਰ ਲਈ ਪਲਾਟ ਖਰੀਦ ਤੀਰ ਕੇ ਰੱਖੀ ਜਾਂਦੇ ਕਿਵੇਂ ਵਿਕਾਸ ਹੋਊਗਾ ਦੱਸੋ ਜੀ ਕਿਵੇਂ ਕਰਨਗੇ ਵਿਕਾਸ ਸੋ ਗਮਰਾ ਗਮਰਾਸ ਤਰੀਕੇ ਨਾਲ ਕਰ ਰਿਹਾ ਹੈ ਇਹ ਅੱਜਕੱਲ ਸੁਣ ਇੱਕ ਹੋਰ ਜਿਹੜੀ ਮੈਂ ਬੜੀ ਅਹਿਮ ਗੱਲ ਆ ਧਿਆਨ ਦੇਣ ਜੋ ਗੱਲ ਆ ਯਾ ਨਾ ਸੁਣੋ ਮੈਨੂੰ ਕਿਸੇ ਮੁੰਡੇ ਨੇ ਇਹ ਗੱਲ ਭੇਜੀ ਆ ਕਹਿੰਦਾ ਬਾਈ ਇਹਦੇ ਬਾਰੇ ਜ਼ਰੂਰ ਬੋਲ ਬਿਲਕੁਲੇ ਬੜੀ ਖਤਰਨਾਕ ਗੱਲ ਆ ਔਰ ਬੜਾ ਖਤਰਨਾਕ ਹਮਲਾ ਆ ਇਹ ਸਾਡੀਆਂ ਜ਼ਮੀਨਾਂ ਦੇ ਉੱਤੇ ਇਹ ਨਾ ਇੱਕ ਜਿਹੜੀ ਜਿਹੜੇ ਨੰਬਰ ਫ੍ਰੀਜ਼ ਕਰ ਰਹੇ ਆ ਹੁਣ ਇਹ ਸਿਰੇਮ ਚੁੱਟ ਬੋਲ ਰਿਹਾ ਮੁੱਖ ਮੰਤਰੀ ਕਿ ਨਹੀਂ ਜੀ ਲੋਕਾਂ ਦੀ ਸਹਿਮਤੀ ਆ ਲੋਕ ਆਪਣੀ ਮਰਜ਼ੀ ਨਾਲ ਜ਼ਮੀਨ ਵੇਚ ਸਕਦੇ ਆ ਖਰੀਦ ਸਕਦੇ ਆ ਲੋਨ ਲਿਮਟਾਂ ਲੈ ਸਕਦੇ ਆ ਮੇਰੀ ਗੱਲ ਸੁਣ ਲਓ ਬਾਈ ਧਿਆਨ ਨਾਲ ਸੋਡੇ ਨੰਬਰ ਮੈਂ ਕੱਲ੍ਹ ਵਾਲੋਂ ਪਿੰਡ ਜਾ ਕੇ ਆ 250 ਏਕੜ ਦੇ ਨੰਬਰ ਫ੍ਰੀਜ਼ ਕੀਤੇ ਹੋਏ ਨੇ ਉੱਥੇ 1100 ਏਕੜ ਜੋਧਾ ਪਿੰਡ ਦੇ ਵਿੱਚ ਐਂ ਜਗਰਾਵਾ ਕੋਲੇ ਜਿੱਥੇ-ਜਿੱਥੇ 65000 ਏਕੜ ਜ਼ਮੀਨ ਕੁਆਇਰ ਕਰਨੀ ਹੈ ਅੱਗੇ ਹੋਏ ਹੋਰ ਦੇਖਣਗੇ ਲੱਖਾਂ ਏਕੜ ਹੋਰ ਕੁਆਇਰ ਕਰਨੀ ਆ ਸਾਰੇ ਨੰਬਰ ਫ੍ਰੀਜ਼ ਕਰਨੇ ਆ ਤੁਸੀਂ ਕੋਈ ਲੋਨ ਕੋਈ ਲਿਮਟ ਐਸਡੀਐਮ ਸਮਰਾਲਾ ਉਸ ਪਿੰਡ ਦੇ ਵਿੱਚ ਆ ਕੇ ਕਹਿ ਚੁੱਕਿਆ ਲੋਕਾਂ ਨੂੰ ਕਿ ਤੁਸੀਂ ਜਿੱਥੇ ਘਰ ਪਾਉਣ ਲੱਗੇ ਤਾਂ ਅਸੀਂ ਮਸ਼ੀਨਾਂ ਕਰੇਨਾ ਜਿਸ ਵੀਆਂ ਲਿਆ ਕੇ ਤੁਹਾਡੇ ਘਰ ਢਾ ਦੇਣੇ ਆ ਇਹ ਜਿਹੜੀ ਨੀਤੀ ਆ ਜਿਹੜੀ ਫ੍ਰੀਜ਼ ਕਰਨ ਦੀ ਨੀਤੀ ਆ ਬੜੀ ਖਤਰਨਾਕ ਨੀਤੀ ਆ ਕੱਛ ਦੇ ਵਿੱਚ ਅੱਜ ਤੋਂ ਲੋਕਾਂ ਨੂੰ ਲੜਦਿਆਂ ਨੂੰ 20 ਸਾਲ ਹੋ ਗਏ ਜਿਨ੍ਹਾਂ ਦੇ ਨੰਬਰ ਫ੍ਰੀਜ਼ ਹੋਏ ਪਏ ਨੇ ਸੁਪਰੀਮ ਕੋਰਟ ਕੇ ਚੱਲਦਾ 20 ਸਾਲ ਦੇ ਵਿੱਚ ਵੀ ਉਹ ਨੰਬਰ ਜਿਹੜੇ ਫ੍ਰੀਜ਼ ਕੀਤੇ ਗਏ ਸੀ ਬੰਦ ਕੀਤੇ ਗਏ ਸੀ ਉਹ ਨੰਬਰ ਬਹਾਲ ਨਹੀਂ ਕੀਤੇ ਗਏ ਤੇ ਨੰਬਰ ਖੋਲੇ ਨਹੀਂ ਗਏ ਉਵੇਂ ਹੀ ਅੱਜ ਕਿਸਾਨ ਕੱਛ ਦਾ ਲੜ ਰਿਹਾ ਕੀ ਅਸੀਂ ਆਉਣ ਵਾਲੇ ਜਿਹੜੇ ਅੱਜ ਸਾਡੇ ਨੰਬਰ ਫ੍ਰੀਜ਼ ਹੋ ਰਹੇ ਆ ਅੱਜ ਸਾਡੀਆਂ ਜ਼ਮੀਨਾਂ ਦੇ ਉੱਤੇ ਇਹ ਆ ਜਿਹੜਾ ਪੰਜਾਬ ਦਾ ਚੀਫ ਸੈਕਟਰੀ ਹੈ ਮੁੱਖ ਸਕੱਤਰ ਹੈੜਾ ਪੰਜਾਬ ਦਾ ਇਹ ਭੰਤ ਨੂੰ ਵਾਪਸੇ ਕਰਕੇ ਉਹਨੂੰ ਬਿਠਾਤਾ ਉਹ ਜਿੰਦਾ ਮਾਰ ਕੇ ਬਹਿ ਗਿਆ 65000 ਏਕੜ ਦੇ ਉੱਤੇ ਤੁਸੀਂ ਕੋਈ ਲੋਨ ਲਿਮਟ ਕੋਈ ਘਰ ਕੋਈ ਖਰੀਦ ਕੋਈ ਵੇਚ ਕੱਖ ਨਹੀਂ ਕਰ ਸਕਦੇ ਇਹ ਬੜੀ ਖਤਰਨਾਕ ਨੀਤੀ ਹੈ ਲੈਂਡ ਪੋਲਿਸੀ ਨੀਤੀ ਦਾ ਬਹੁਤ ਬਾਦ ਦੀਆਂ ਗੱਲਾਂ ਹੋਣ ਇਹ ਤਾਂ ਹੋਣੀ ਨਹੀਂ ਇਹਨਾਂ ਨੂੰ ਆਵਾਜ਼ ਤਾਂ ਥੁੱਕ ਕੇ ਜੱਟਣ ਦੀ ਯੂ ਟਰਨ ਮਾਰਨ ਦੀ ਪਿੱਛੇ ਮੁੜਨ ਦੀ ਮਾਰਨਗੇ ਜੇ ਲੋਕ ਖੜੇ ਹੋਗੇ ਨਾ ਡਾਂਗਾ ਲੈ ਕੇ ਮੁਰੇ ਬੇਸੀ ਜ਼ਮੀਨ ਤੇ ਨਹੀਂ ਬੜਨਦੇ ਆ ਜੋ ਤੇ ਪਿੱਛੇ ਹਟਣਗੇ ਪਰ ਇਹ ਥੋੜੇ ਨੰਬਰ ਤਾਂ ਫਰੀਜ ਹੋ ਜਾਣੇ ਆ ਜੇ ਨੰਬਰ ਥੋੜੇ ਫਰੀਜ ਹੋ ਗਏ ਇਹਦੇ ਲਈ ਵੀ ਤਾਂ ਤੁਸੀਂ ਕਰੋਗੇ ਕੀ ਅਗਲੀ ਸਰਕਾਰ ਆ ਕੇ ਮੁੱਦਾ ਚੱਕ ਲੂਗੀ ਜਿਹੜਾ 2013 ਦਾ ਲੈਂਡ ਐਕੁਇਜੀਸ਼ਨ ਜਿਹੜਾ ਐਕਟ ਬਣਿਆ ਸੀਗਾ ਇਹ ਤਹਿਤ ਉਹਦੇ ਤਹਿਤ ਤੁਹਾਡੀਆਂ ਜ਼ਮੀਨਾਂ ਇੱਕ ਵਾਰ ਕਰ ਲੈਣਗੇ ਦੱਬ ਲੈਣਗੇ ਕਿੱਥੇ ਜਾਵਾਂਗੇ ਆਪਾਂ ਸਾਨੂੰ ਇੱਥੇ ਨਹੀਂ ਖੜਨਾ ਚਾਹੀਦਾ ਜੇ ਇਹ ਪਿੱਛੇ ਵੀ ਹਟ ਜਾਂਦੇ ਆ ਇਦੂ ਅਗਲੀ ਲੜਾਈ ਸਾਨੂੰ ਲੜਨ ਦੀ ਲੋੜ ਆ ਵੀ ਅਸੀਂ ਆਪਣੇ ਨੰਬਰ ਕਿਵੇਂ ਖਲਾਉਣੇ ਆ ਆਪਣੇ ਨੰਬਰ ਬਹਾਲ ਕਿਵੇਂ ਕਰਨੇ ਆ ਜ਼ਮੀਨਾਂ ਦੇ ਤਾਂ ਕਿ ਅਸੀਂ ਜ਼ਮੀਨ ਕੋਈ ਲੈਣੀ ਆ ਵੇਚਣੀ ਆ ਘਰ ਪਾਉਣਾ ਕੋਈ ਲੋਨ ਲੈਣਾ ਲਿਮਟ ਲੈਣੀ ਆ ਅਸੀਂ ਕਰ ਸਕੀਏ ਸੋ ਇਹ ਇਹ ਨੀਤੀ ਨੂੰ ਬੜੀ ਸਮਝਣ ਦੀ ਲੋੜ ਆ ਇੱਕ ਗੱਲ ਹੋਰ ਸੁਣਿਆ ਨਾ ਦਿਓ ਤੁਸੀਂ ਗੱਲ ਹੋਰ ਦੇਖੋ ਇੱਕ ਗੱਲ ਹੋਰ ਐ ਲੈਂਡ ਪੂਲ ਨੀਤੀ ਦੇ ਪੜ ਲਿਓ ਸਰਦਾਰ ਹਮੀਰ ਸਿੰਘ ਨੇ ਇਹਦਾ ਖੁਦ ਆਸਾ ਕੀਤਾ ਹੈ ਅੰਕਲੇਪੇ ਕਿਤੇ ਤਾਸ ਰੱਖੇ ਆ ਉਹ ਕਹਿੰਦੇ ਵੀ ਜੇ ਮੰਨ ਲਓ ਜਦੋਂ ਕਲੋਨੀ ਇਹ ਕਿਹੜਾ ਡਿਵੈਲਪ ਕਰਨੀ ਹੈ ਉਹ ਕਲੋਨੀ ਡਿਵੈਲਪ ਕਰਨ ਵੇਲੇ ਇਹ ਕਹਿੰਦੇ ਵੀ 1 ਕਰੋੜ ਰੁਪਇਆ ਇੱਕ ਕਰੋੜ ਰੁਪਇਆ ਇੱਕ ਕਿਸਾਨ ਨੂੰ ਜਿਹਨੇ 1 ਏਕੜ ਪੈਲੀ ਆਪਣੀ ਲੈਂਡ ਪੂਲਿੰਗ ਕੀਤੀ ਤਾਂ ਜਮੀਨ ਦਿੱਤੀ ਉਹ 1 ਕਰੋੜ ਰੁਪਇਆ ਉਹਨੂੰ ਦੇਣਾ ਪੈਣਾ ਉਹ ਕਲੋਨੀ ਡਿਵੈਲਪ ਕਰਨ ਖਾਤਰ ਹੋਰ ਇਹ ਤਾਜ਼ਾ ਆਧਾਰ ਤੁਹਾਨੂੰ ਮੈਂ ਦੱਸ ਦਿੰਦਾ ਮੇਰਾ ਪ੍ਰਗਟ ਸਿੰਘ ਡਾਕਟਰ ਸਾਡਾ ਮਿੱਤਰ ਆ ਸਾਡਾ ਜ਼ਿਲ੍ਹਾ ਪ੍ਰਧਾਨ ਬਠਿੰਡੇ ਤੋਂ ਬੈਠੇ ਆ ਇਹ ਤੋਂ ਪੁੱਛ ਲੋ ਇਹ ਜਿੱਥੇ ਅਸੀਂ ਬੈਠੇ ਆਂ ਠੀਕ ਕੋਲੇ ਨਾਲ ਹੀ ਪੁੱਡਾ ਕਲੋਨੀ ਆ ਪੁੱਡਾ ਕਲੋਨੀ ਦੇ ਵਿੱਚ ਇਹਦਾ ਘਰ ਪਾਇਆ ਹੋਇਆ ਇਹਦੇ ਘਰ ਪਾਏ ਨੂੰ 6-7 ਸਾਲ ਹੋ ਗਏ ਇਹਨੇ ਪਲਾਟ ਲੈ ਕੇ ਆਪਣਾ ਮਕਾਨ ਪਾ ਲਿਆ ਤੇ ਰਹਿائش ਕਰ ਲਈ ਇਹਨੂੰ ਅੱਜ ਵੀ ਪੁੱਡਾ ਵਾਲੇ ਆ ਕੇ ਕੀ ਕਹਿੰਦੇ ਦੱਸੋ ਜੀ ਸਾਨੂੰ ਕਲੋਨੀ ਵਾਲੇ ਕੋਠੀਆਂ ਵਾਲਿਆਂ ਨੂੰ ਘਰਾਂ ਵਾਲੋਂ ਕੀ ਕਹਿੰਦੇ ਆ ਪੰਜਾਬ ਅਰਬਨ ਡਵੈਲਪਮੈਂਟ ਅਥਾਰਟੀ ਨੇ ਜਦੋਂ ਇਹ ਕਿਸਾਨ ਦੀ ਇੱਥੇ ਜ਼ਮੀਨ ਐਕਵਾਇਰ ਕੀਤੀ ਹੈ ਸਾਰਾ ਜਿਹੜੀ ਨਾਲ ਹੀ ਬਿਲਕੁਲ ਟੀਚਰ ਕਲੋਨੀ ਦੇ ਆ ਉੱਥੇ ਜੋ ਘਰ ਬਣਾਏ ਹੋਏ ਨੇ ਲੋਕਾਂ ਨੇ ਪੀਚਰ ਪ੍ਰੋਜੈਕਟ ਡਵੈਲਪ ਨਹੀਂ ਹੈ ਹੋਏਗੀ ਪਰ ਨਾਲ ਜਿਹੜੀ ਹੋਰ ਜ਼ਮੀਨ ਐਕਵਾਇਰ ਕਰਕੇ ਉਸ ਨੂੰ ਰਾਹ ਨਹੀਂ ਦਿੱਤਾ ਗਿਆ ਜਿਹੜਾ ਉਹਦਾ ਰਸਤਾ ਪਿੱਛੋਂ ਆਉਂਦਾ ਗ੍ਰੀਨ ਸਿਟੀ ਰੋਡ ਜਿੱਦੋਂ ਆਪਾਂ ਵੱਡੇ ਹਾਈਵੇ ਤੋਂ ਨਿਕਲਦੇ ਆ ਉੱਥੋਂ ਤੱਕ ਲੈ ਕੇ ਜੋ ਮਾਡਲ ਟਾਊਨ 4-5 ਫੇਸ ਤੱਕ ਜਿੰਨੇ ਵੀ ਪੈਸੇ ਨੇ ਉਹ ਰਾਹ ਦੇ ਉਹ ਹੁਣ ਕਲੋਨੀ ਵਾਸੀਆਂ ਨੂੰ ਪਾਏ ਜਾ ਰਹੇ ਨੇ ਦੋ ਵਾਰੀ ਮੈਂ 3-3 ਲੱਖ ਰੁਪਈਆ ਭਰ ਚੁੱਕਿਆ 1000 ਰੁਪਈਆ ਗੱਜ ਦਾ ਜੋ ਇਹ ਪਾ ਰਹੇ ਨੇ ਕਿ ਇਹ ਕਹਿੰਦੇ ਨੇ ਕਿ ਤੁਹਾਡੇ ਰਾਹ ਦੇ ਪੈਸੇ ਨੇ ਕਿਉਂ ਕਿਉਂ ਮੰਗਦੇ ਆ ਪੈਸੇ ਉਹ ਪੈਸੇ ਮੰਗਦੇ ਨੇ ਕਿ ਇਹ ਜਿਹੜਾ ਰਾਹ ਤੁਸੀਂ ਵਰਤਦੇ ਹੋ ਰਾਹ ਪਰ ਅੱਗੇ ਜਿਹੜਾ ਜਾਂਦਾ ਗ੍ਰੀਨ ਸਿਟੀ ਨੂੰ ਵੀ ਜਾਂਦਾ ਜਿਹੜੀ ਪ੍ਰਾਈਵੇਟ ਹੁੰਨੀ ਉਹਨਾਂ ਤੋਂ ਪੈਸੇ ਲਿਆ ਪ੍ਰਾਈਵੇਟ ਕਦੇ ਦਾ ਰਾਹ ਦਾ ਨਾਂ ਲੈਂਦੇ ਆ ਕਦੇ ਕਹਿੰਦੇ ਆ ਲਾਈਟਾਂ ਲਾਉਣੀਆਂ ਹਾਂਜੀ ਪਾਰਕ ਠੀਕ ਕਰਨਾ ਪੁੱਡਾ ਅੱਜ ਵੀ ਜਿੰਨਾਂ ਦੇ 10-10 ਸਾਲ ਅੰਸ਼ਾਲ ਹੋ ਗਏ ਘਰ ਪਰ ਇਹਨੂੰ ਪੁੱਡਾ ਅੱਜ ਵੀ ਉਹਨਾਂ ਕੋਲੋਂ ਪੈਸੇ ਮੰਗ ਰਿਹਾ ਹੈ ਲੱਖ ਨੇ ਰੁਪਈਆ ਦੇ ਗਾਜ 1000 ਪਹਿਲਾਂ 1000 ਰੁਪਈਆ ਗਾਜ 100 ਗਾਜ ਦਾ ਲੱਖ ਘਰਾਂ 375 ਲੱਖ ਰੁਪਈਆ ਉਹ ਘਰਾਂ ਨੂੰ ਅੱਜ ਵੀ ਦੇਣਾ ਪੈ ਰਿਹਾ ਜਿਹੜੀ ਗੱਲ ਹੈ ਉਹ ਲੈਂਡ ਪੂਲਿੰਗ ਨੀਤੀ ਜੀ ਵੀ ਲਿਖੀ ਹੋਈ ਹੈ ਵੀ 1 ਕਰੋੜ ਰੁਪਈਆ ਦੀ ਜੇਹ ਚ ਪਾ ਕੇ ਰੱਖਿਓ ਕਿਸਾਨੋ ਹਰ ਹੱਦ ਹੋ ਗਈ ਯਾਰ ਸਾਡੀ ਜ਼ਮੀਨ ਅਠਕਣ ਵਾਲਾ ਇਹ ਕਰ ਲੈ ਮੈਨੂੰ ਦੇ ਦਿਓ ਤੇ ਮੈਂ ਤੁਹਾਨੂੰ ਬੱਚੋਂ ਦੋ ਖਾਲਾ ਮੋੜ ਕੇ ਦੇ ਦਿੰਦਾ ਕਮਾਲ ਹੋ ਗਈ ਯਾਰ ਇਹ ਕਰਾ ਲੋਕ ਸਹਿਮਤਾ 2205 225 ਅਰਜ਼ੀਆਂ ਗਈਆਂ ਨੇ ਜਿਹਦੇ ਵਿੱਚੋਂ 220 ਬੰਦੇ ਨੇ ਮਨਾ ਕੀਤਾ ਜਵਾਬ ਦਿੱਤਾ ਵੀ ਅਸੀਂ ਆਪਣੀ ਜ਼ਮੀਨ ਕਿਸੇ ਕੀਮਤ ਤੇ ਨਹੀਂ ਦੇਣੀ ਸਿਰਫ 5 ਬੰਦਿਆਂ ਨੇ ਇਹਨਾਂ ਨੂੰ ਹਾਮੀ ਭਰੀ ਇਹ ਕਹਾਂ ਲੋਕ ਸਹਿਮਤ ਨੇ ਲੋਕ ਕਿੱਥੇ ਸਹਿਮਤ ਆ ਬਈ ਲੋਕ ਤਾਂ ਤਰਾ-ਤਰਾ ਹੋਈ ਪਈ ਆ ਪਿੰਡਾਂ ਦੇ ਲੋਕ ਦਰੇ ਪਏ ਆ ਸੜਕ ਬਣੂ ਕੀ ਸੋ ਕੁਬੀਦ ਨਾਲ ਸਹਿਮਤ ਨਹੀਂ ਹੈਗਾ ਪਰ ਇਹ ਜਾਣ ਬੁੱਝ ਕੇ ਜਿਹੜਾ ਗਮਰਾਹ ਕਰਨ ਪ੍ਰਚਾਰਾ ਲਗਾਤਾਰ ਝੂਠ ਨੂੰ ਪ੍ਰਚਾਰ ਰਿਹਾ ਲਗਾਤਾਰ ਪ੍ਰਚਾਰ ਰਿਹਾ ਆਪਣੇ ਮੀਡੀਆ ਰਾਹੀਂ ਆਪਣੇ ਬੰਦਿਆਂ ਰਾਹੀਂ ਆਪ ਇੱਕ ਪ੍ਰਾਪਰਟੀ ਡੀਲਰ ਬਣਿਆ ਖੜਾ ਉਸ ਤਰੀਕੇ ਨਾਲ ਲੋਕਾਂ ਨੂੰ ਗਮਰਾਹ ਕਰਕੇ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਸਿਰ ਪਹਿਨਾ ਕਹਿਣਾ ਚਾਹੁੰਦਾ ਕਿ ਮਸਲਾ ਜਗਰਾਉਂਦਾ ਨਹੀਂ ਲੁਧਿਆਣੇ ਦਾ ਨਹੀਂ ਬਠਿੰਡੇ ਦਾ ਨਹੀਂ ਪਟਿਆਲੇ ਦਾ ਨਹੀਂ ਸੰਦੂਰ ਮਾਨਸਾ ਦਾ ਨਹੀਂ ਕਿਸੇ ਜੋਧਾ ਪਿੰਡ ਦਾ ਨਹੀਂ ਕਿਸੇ ਹੋਰ ਦਾ ਨਹੀਂ ਮਸਲਾ ਸਮੁੱਚੇ ਪੰਜਾਬ ਦਾ ਹੈ ਜਿਸ ਨੂੰ ਇਹ ਲੱਗਦਾ ਬਾਈ ਵੀ ਅਸੀਂ ਤਾਂ ਯਾਰ ਸਾਡਾ ਦਾ ਕੁਝ ਨਹੀਂ ਇਹ ਸਾਡਾ ਦਾ ਕੀ ਹੋਣਾ ਤੇ ਅਸੀਂ ਲੁਧਿਆਣੇ ਜ਼ਮੀਨ ਰੋਕਣਗੇ ਪਟਿਆਲੇ ਰੋਕਣਗੇ ਇਹ ਵਾਰੀ ਸਾਰਿਆਂ ਦੀ ਆ ਜਾਂਦੀ ਸਭ ਤੋਂ ਅਹਿਮ ਸਵਾਲ ਜਿਹੜਾ ਹੋਰ ਆ ਕਿ ਮੰਨ ਲਓ ਇਹ ਇਹ ਇਨਾ ਕਲੋਨੀਆਂ ਨੂੰ ਡਿਵੈਲਪ ਕਰਨ ਦੀ ਖਾਤਰ 65000 ਜਿਹੜੀ ਜ਼ਮੀਨ ਹੈ ਜਿੱਥੇ ਕਲੋਨੀਆਂ ਵੀ ਬਣਾਉਣਗੇ ਡਿਵੈਲਪ ਹਰ ਬਰ ਰੁਪਿਆ ਲੱਗਣਾ ਕਿੱਥੋਂ ਆਊਗਾ ਉਹ ਰੁਪਿਆ ਅਸਲ ਦੇ ਵਿੱਚ ਹੋਰ ਵੀ ਬੜੀ ਡੇਰੀ ਸਾਜ਼ਿਸ਼ ਹੈ ਇਹਦੇ ਪਿੱਛੇ ਕੁੱਤ ਹੈ ਦਿੱਲੀ ਵਾਲਿਆਂ ਜਿਹੜੀਆਂ ਧਰਾਨੇ ਵੱਡੇ ਕਲਫਟ ਵੱਡੇ ਘਰਾਣੇ ਨੇ ਉਹਨਾਂ ਦਾ ਇਹ ਚਲਾ ਸਾਰਾ ਖੇਡ ਹੈ ਵੀ ਤੁਸੀਂ ਇੱਕ ਵਾਰੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਉਹਨੂੰ ਸਾਡੇ ਕਾਬੂ ਕਰਕੇ ਦਿਓ ਪਹਿਲਾਂ ਸਾਰਾ ਸਿਲਾਵਾ ਤਾਂ ਇਹ ਅਗਲੀ ਗੱਲ ਜਿਵੇਂ ਕਿ ਚੀਮੇ ਨੇ ਕਿਹਾ ਨਰੇ ਮੰਤਰੀ ਨੇ ਵੀ ਜੀ ਇਹ ਕੰਦੀਆਂ ਕਲੋਨੀਆਂ ਨਹੀਂ ਲਈ ਨਹੀਂ ਅਸੀਂ ਜ਼ਮੀਨ ਆਪਣੀ ਲੈਂਡ ਪੁਲਿੰਗ ਦੇ ਤਹਿਤ ਲੈਣੀ ਅਸੀਂ ਅੱਛੇ ਕੋਈ ਕੱਲ ਨੂੰ ਹੋਰ ਵੀ ਕੁਝ ਕਰ ਸਕਦੇ ਹਾਂ ਹੋਰ ਕਿਸ ਤੋਂ ਕੀ ਭਾਵਾ ਮੰਨ ਲਓ ਇੱਥੇ ਫੈਕਟਰੀ ਲਾ ਦੇਣਗੇ ਕੋਈ ਜਿਹੜੇ ਇੰਡਸਟਰੀਅਲ ਨੇ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਨੂੰ ਦੇ ਦੇਣਗੇ ਜ਼ਮੀਨਾਂ ਜਾਂ ਲੋ ਆਪਣਾ ਕਾਰਖਾਨਾ ਲਾ ਲਓ ਕਾਰਖਾਨਿਆਂ ਨੇ ਪਹਿਲੇ ਸਾਡੇ ਪਾਣੀਆਂ ਚ ਕੈਮੀਕਲ ਪਾਤਾ ਯਾਰਾ ਪਾਤੀਆਂ ਦਰਿਆਵਾਂ ਯਾਰਾ ਪਾਤੀਆਂ ਧਰਤੀ ਹੇਟਾਂ ਚ ਯਾਰਾ ਪਾਤੇ ਸੋ ਇਹ ਇਹ ਸਮਝਣ ਦੀ ਲੋੜ ਆ ਵੀ ਬੜੀ ਬੜੀ ਗਹਿਰੀ ਸਾਜ਼ਿਸ਼ ਦੇ ਨਾਲ ਇਹ ਅੱਜ ਪੰਜਾਬ ਬਰਬਾਦ ਹੋ ਰਿਹਾ ਪਿੰਡ ਬਰਬਾਦ ਹੋਣੇ ਆ ਸ਼ਹਿਰ ਬਰਬਾਦ ਹੋਣੇ ਆ ਗਰੀਬ ਅਮੀਰ ਦਾ ਮਸਲਾ ਨਹੀਂ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਕਿਸਾਨ ਮਜ਼ਦੂਰ ਦਾ ਮਸਲਾ ਨਹੀਂ ਜੇ ਇੱਥੇ ਧਰਤੀ ਜਿਹੜੀ ਰੋਕੀ ਜਾ ਰਹੀ ਆ ਜੇ ਇਹ ਹੀ ਨਾ ਬਚੀ ਤੁਸੀਂ ਮੈਨੂੰ ਆਖਸੋ ਗਰੀਬ ਬੰਦੇ ਆ ਅੱਜ ਕੱਲ ਕਹਿੰਦਾ ਜਿਹੜਾ ਬੰਦਾ ਮਜ਼ਦੂਰ ਹੈ ਵੀ ਮੈਂ ਉਹ ਦਿਹਾੜੀ ਕਰਨੀ ਹੈ ਜੀ ਮੈਨੂੰ ਕੀ ਹੈ ਮੈਂ ਚਾਹੇ ਕਦੇ ਜ਼ਮੀਰਦਾਰ ਦੇ ਖੇਤ ਚ ਕਰ ਲਾਂ ਜੇ ਕੰਪਨੀ ਕੋਲੇ ਕਰ ਲਾਂ ਬਾਹਰਲੇ ਇੰਗਲੈਂਡ ਅਮਰੀਕਾ ਯੂਰਪ ਦੇ ਵਿੱਚ ਜਿੱਥੇ ਲੱਖਾਂ ਏਕੜ ਦੇ ਫਾਰਮ ਹੈ ਉੱਥੇ ਬੰਦੇ ਕੰਮ ਨਹੀਂ ਕਰਦੇ ਬਾਈ ਮਸ਼ੀਨਾਂ ਕੰਮ ਕਰਦੀਆਂ ਅੱਜ ਕੱਲ ਦਾ ਮਸ਼ੀਨ ਲੋਹੇ ਦੀ ਆ ਗਈ ਰੋਬੋਟ ਬਣਾ ਲੈਣਾ ਇਹਨਾਂ ਨੇ ਉਹਦਾ ਕੰਮ ਲਿਆ ਕਰਨਗੇ ਉਸ ਤੋਂ ਤੁਹਾਡੀ ਲੋੜ ਨਹੀਂ ਪੈਣੀ ਇਹ ਨਿਊ ਵਰਲਡ ਆਰਡਰ ਨੂੰ ਪੜੋ ਕਿ ਕਿਵੇਂ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਜਾਂਦਾ ਉਹਨਾਂ ਆਰਡਰਾਂ ਦੇ ਵਿੱਚ ਤੇ ਉਹਨਾਂ ਨੂੰ ਜੋ ਸਪਰੇਅ ਸੜਕਾ ਵਾ ਕੀੜਾ ਮਕੌੜਾ ਮਾਰ ਦਿੰਦੇ ਆ ਐ ਮਾਰਨੀਆਂ ਸਕੀਮਾਂ ਹੋ ਰਹੀਆਂ ਨੇ ਕੁਝ ਰਗੜਿਆ ਸੱਤ ਤੋਂ ਬਾਅਦ ਗਰੀਬ ਜਾਣਾ ਦੁਕਾਨਦਾਰ ਆਪਾਂ ਕਹਿੰਦੇ ਅਸੀਂ ਕੀ ਲੈਣਾ ਜਮੀਨਾਂ ਦਾ ਜਮੀਦਾਰਾਂ ਦੀਆਂ ਜਾ ਰਹੀਆਂ ਨੇ ਦੁਕਾਨਦਾਰੋ ਜਿੰਨੇ ਵੱਡੇ ਵੱਡੇ ਇਹਨਾਂ ਵੱਡੀਆਂ ਕਲੋਨੀਆਂ ਦੇ ਵਿੱਚ ਵੱਡੇ ਵੱਡੇ ਮਾਲ ਬਣ ਗਏ ਵੱਡੀਆਂ ਵੱਡੀਆਂ ਅਜਿਵੇਂ ਬਰਹਿੰਦ ਦੀ ਸਾਡੇ ਰਿਲਾਇੰਸ ਮਾਰਕੀਟ ਆ ਇੱਕ ਦਿਨ ਦੀ ਕਈ ਕਰੋੜਾਂ ਰੁਪਈਆਂ ਦੀ ਸੇਲ ਆ ਕਈ ਕਰੋੜਾਂ ਦੀ ਲੱਖਾਂ ਨਹੀਂ ਕਈ ਕਰੋੜਾਂ ਦੀ ਕਿੰਨਿਆਂ ਕਿੰਨੇ ਦੁਕਾਨਦਾਰ ਮਾਰੇ ਗਏ ਜਿੱਦੀ ਆ ਰਿਲਾਇੰਸ ਰਿਲਾਇੰਸ ਦੀ ਆ ਆਨਲਾਈਨ ਸਮਾਨ ਐਮਾਜ਼ਨ ਰਾਹੀਂ ਜਾਂ ਹੋਰ ਰਾਹੀਂ ਘਰਾਂ ਚ ਆਉਣ ਲੱਗ ਗਿਆ। ਤਾਂ ਇਹ ਨੀਤੀਆਂ ਜਿਹੜੀਆਂ ਬੜੀਆਂ ਮਾਰੂ ਨੀਤੀਆਂ ਨੇ ਸਮਝਣ ਦੀ ਲੋੜ ਆ ਵੀ ਇੱਥੇ ਨਾ ਆਪਾਂ ਖੜ੍ਹ ਗਏ ਵੀ ਨਹੀਂ ਯਾਰ ਇਕੱਲੇ ਕਿਸਾਨ ਰਲ ਆ ਪਾਉਂਦੇ ਆ ਜ਼ਿਮੀਂਦਾਰ ਰਲ ਆ ਪਾਉਂਦੇ ਨਹੀਂ ਕਿਸਾਨ ਲੜਨ ਵਾਲੀ ਧਿਰ ਆ। ਤਾਂ ਰਲ ਆ ਪਾਉਂਦੇ ਆ ਤੇ ਮੈਂ ਤੈਨੂੰ ਭਾਂਸਿਆ ਜਾਂ ਤੇਰੇ ਮੰਤਰੀਆਂ ਨੂੰ ਚੈਲੰਜ ਕਰਦਾ। ਜੇ ਹਿੰਮਤ ਆ ਤੂੰ ਕਹਿੰਦਾ ਲੋਕ ਜਵਾਬ ਦੇਣਾ। ਮੈਂ ਮੈਂ ਤੈਨੂੰ ਚੈਲੰਜ ਕਰਦਾ ਤੂੰ ਮੈਨੂੰ ਕਿਤੇ ਮਰਜ਼ੀ ਭਲਾ। ਤੂੰ ਹਰ ਵਾਰੀ ਭੱਜਿਆ। ਲੁਧਿਆਣੇ ਵੀ ਭੱਜਿਆ ਤੂੰ ਇੱਕ ਤਰੀਕ ਨੂੰ ਰੱਖਿਆ ਸੀਗਾ ਵੀ ਆਓ ਮੈਂ ਲੋਕਾਂ ਦਾ ਵਿਚਾਰ ਕਰਨੀ ਆ ਤੇ ਸਾਨੂੰ ਘਰੇ ਘੇਰ ਲਿਆ ਸੀ ਤੂੰ ਕਿਸਾਨਾਂ ਨਾਲ ਵੀ ਕਿਹਾ ਸੀ ਮੈਂ ਕਿਸਾਨਾਂ ਨਾਲ ਬੈਠ ਕਰਨ ਨੂੰ ਤਿਆਰ ਆ ਆਜੋ ਉੱਥੋਂ ਵੀ ਤੂੰ ਭੱਜ ਗਿਆ ਅਸੀਂ ਤੈਨੂੰ ਚੈਲੰਜ ਕਰਦੇ ਆ ਤੂੰ ਕਹਿੰਦਾ ਲੈਂਡ ਪੂਲਿੰਗ ਨੀਤੀ ਲੋਕਾਂ ਲਈ ਲਾਹੇਵੰਦ ਹੈ ਕਿਸਾਨਾਂ ਲਈ ਲਾਹੇਵੰਦ ਹੈ ਮੈਂ ਪੰਜਾਬ ਦਾ ਭਲਾ ਚਾਹੁੰਦਾ ਮੈਂ ਪੰਜਾਬ ਦਾ ਵਿਕਾਸ ਚਾਹੁੰਦਾ ਅਸੀਂ ਆਉਣ ਨੂੰ ਤਿਆਰ ਆ ਫੈਟ ਕਿੱਥੇ ਤੇਰਾ মিডিਆ ਤੇਰੇ ਬੰਦੇ ਪਠਾ ਸਾਨੂੰ ਗਲਤ ਸਾਬਤ ਕਰਦੇ ਲੋਕਾਂ ਨੂੰ ਆਪ ਜਾ ਕੇ ਫਰੀਆਂ ਸਲਾ ਕੇ ਕਹਾਂਗੇ ਵੀ ਲੋਕੋ ਜ਼ਮੀਨਾਂ ਦੇ ਦੇ ਉਹਨਾਂ ਨੂੰ ਗਮਰਾਨਾ ਕਰ ਲੋਕੋ ਗਮਰਾਨਾ ਹੋ ਜਿਵੇਂ ਉਹ ਤਿੰਨ ਕਾਲੇ ਕਾਨੂੰਨ ਸੁਝਾਣ ਖਾਤਰ ਸਾਨੂੰ ਵੱਡੇ ਵੱਡੇ ਤੌਣੇ ਜਿਹੜੇ ਸਿਰਸੀ ਜਿਹੜੇ ਬੈਠੇ ਸੀਗੇ ਦਿੱਲੀ ਇਹਨਾਂ ਸਾਨੂੰ ਪਤਾ ਹੈ ਇਹਦਾ ਲਾਹੇਵੰਦੀ ਬਹੁਤ ਹੈ ਇਹਦਾ ਫਾਇਦੇਮੰਦ ਬਹੁਤਾ ਕਿਸਾਨਾਂ ਵਾਲੀ ਦਾ ਕਿਸਾਨ ਘਬਰਾਹ ਕਰ ਰਿਹਾ ਹੈ ਕਿਸਾਨ ਜੂਨੀਅਨ ਵਾਲੇ ਲੋਕਾਂ ਨੂੰ ਜਦੋਂ ਸਾਡੇ ਵਾਲੇ ਕਿਸਾਨਾਂ ਨੇ ਜਾ ਕੇ ਪੜ੍ਹਨੇ ਪਾਏ ਸੀ ਨਾ ਰਾਜਿਆ ਵਾਲਗੇ ਤੇ ਹੋਰਾਂ ਨੇ ਕਿਸੇ ਨੂੰ ਗੱਲ ਨਹੀਂ ਸੀ ਆਈ ਉੱਥੇ ਵੱਡੇ ਵੱਡੇ ਖੇਤੀ ਮੰਤਰੀ ਦੇ ਵੱਡੇ ਵੱਡੇ ਨਾਲੇ ਹੋਰ ਜਿਹੜੇ ਖੇਤੀ ਮਾਹਰ ਬੈਠੇ ਸੀ ਅੱਜ ਤੂੰ ਵੀ ਉਹੀ ਮੇ ਲੱਗਿਆ ਹੋਇਆ ਲੋਕਾਂ ਨੂੰ ਨਹੀਂ ਪਤਾ ਇਹ ਤਾਂ ਗਮਰਾਹ ਕਰਦੇ ਆ ਵਿਰੋਧੀ ਤਰ੍ਹਾਂ ਇਹ ਸ਼ਰਾਰਤੀ ਕਹਿੰਦਾ ਬੋਲੀ ਜਾਂਦਾ ਕੋਈ ਮੰਤਰੀ ਜੀ ਜਿਹੜਾ ਖੁੱਡੀਆਂ ਆ ਖੁੱਡੀਆਂ ਨਹੀਂ ਮੁੰਡੀਆਂ ਮੁੰਡੀਆਂ ਕਹਾਂ ਸ਼ਰਾਰਤੀ ਅੰਸਰ ਹੈ ਹਾਂ ਸ਼ਰਾਰਤੀ ਅੰਸਰ ਅਸੀਂ ਆਪ ਹੀ ਆ ਜਿਸੋੜੇ ਜਿਹੇ ਹਿੰਮਤ ਆ ਜੇ ਲੱਤਾਂ ਜਾਨ ਜਿੱਥੇ ਮਰਜੀ ਬਲਾਕ ਅਸੀਂ ਆਉਣ ਨੂੰ ਤਿਆਰ ਆ ਸਾਨੂੰ ਗੱਲ ਸਾਬਤ ਕਰ ਦੋ ਥੋੜੇ ਗੱਲ 'ਚ ਹਾਰ ਪਾ ਕੇ ਤੁਹਾਨੂੰ ਜੇਤੂ ਕਰਾ ਦੇ ਗਏ ਥੋੜੇ ਪੈਰੀ ਹੱਥ ਲਾ ਦਿੱਤਾ ਇਹ ਇਹ ਹੀ ਸੜਕ ਜਿਹੜੀ ਅੱਗੇ ਪ੍ਰਾਈਵੇਟ ਕਲੋਨੀਆ ਨੂੰ ਜਾਰੀ ਗ੍ਰੀਨ ਸਿਟੀ ਪਰਕ ਪਨਾਰਮਾ ਉਹ ਵੀ ਸੜਕ ਵਰਤ ਰਹੇ ਨੇ ਪਰ ਜਿੰਨਾ ਸਰਕਾਰੀ ਬੀਡੀਏ ਤੋਂ ਜਿੰਨਾ 플ੌਟ ਲੈਣੇ ਉਹਨਾਂ ਨੂੰ ਦੋ ਦੋ ਕਿਸੇ ਪਰਕ ਹੋਰ 10000 ਛੱਡ ਟੀਚ ਕਲੋਨੀ ਛੱਡ ਪੁੱਡਾ ਨਾਲ ਥੋੜੇ ਕਲੋਨੀ ਟੀਚਰ ਕਲੋਨੀ ਆ ਆਪਣਾ ਕਿਹੜੀ ਸਿਟੀ ਆ ਗਈ ਪਿੱਛੇ ਆ ਗ੍ਰੀਨ ਸਿਟੀ ਗ੍ਰੀਨ ਸਿਟੀ ਆ ਗਈ ਉਹ ਪਰੇ ਨੂੰ ਵਗ ਜਾ ਆਪਣੇ ਪਨੀਰ ਨੂੰ ਉਧਰ ਨੂੰ ਵਗ ਜਾ ਆ ਇਧਰ ਨੂੰ ਕੋਨੇ ਵਾਲੇ ਨੂੰ ਟੱਪ ਜਾ ਬਿਲਕੁਲ ਕੋਈ ਕਲੋਨੀ ਡਿਵੈਲਪ ਹੋਏਗੀ ਦੱਸ ਦੇ ਕੋਈ ਨਹੀਂ ਕੋਈ ਵੀ ਕਲੋਨੀ ਡਿਵੈਲਪ ਨਹੀਂ ਹੋਣੀਗੀ 20% ਤੋਂ ਜ਼ਿਆਦਾ ਕਲੋਨੀ ਘਰ ਨਹੀਂ ਪਏ ਉਹ ਕਰ ਤੂੰ ਇੱਥੇ ਰਹਿਣਾ ਹਾਂਜੀ ਉਰੇ ਆ ਫਿਰ ਤੂੰ ਦੱਸਦੇ ਕਿੰਨੇ ਕਿਲੋ ਕਿੰਨੇ ਕਿਲੋ ਨੇ ਡਿਵੈਲਪ ਹੋਇਆ ਕਿੰਨੇ ਘਰ ਹੈ ਤੇ ਕਿੰਨਾ ਖਾਲੀ ਤੇ ਉਹ ਇੱਕ ਮਿੰਟ ਚ ਦੱਸੀ ਸਾਰੀ ਗੱਲ ਇਹਦੀ ਦੱਸਦੀ ਮੇਰਾ ਜੀ ਅਜਾ ਇੱਥੇ ਆਜਾ ਆਜਾ ਕਿੰਨੇ ਘਰ ਨੇ ਟੀਚਰ ਕਲੋਨੀ ਚ ਟੀਚਰ ਕਲੋਨੀ ਚ 20-25% ਘਰ ਹੈ ਤੇ ਕੈਸਾ ਲੋਗੇ 78 ਦੀ ਹੈ ਕਹਿੰਦੇ ਇਹ ਹਾਂ ਬਹੁਤ ਪੁਰਾਣੀ ਇਹਨਾਂ 40 47 ਸਾਲ ਪਾਣੀ ਵੀ ਸਭ ਤੋਂ ਵਧੀਆ ਨਹਿਰ ਆ ਦੇਖੋ ਇਹ ਬੁਰਾ ਆ ਆ ਦੇਖੋ ਦੂਜੇ ਇੱਧਰ ਹਾਂ ਆ ਸਾਰਾ ਖਾਲੀ ਪਿਆ ਸੱਪਾਂ ਦਾ ਘਰ ਸਾਰਾ ਇਹ ਇਹ ਤੁਹਾਨੂੰ ਕਹਿੰਦਾ ਇੱਥੇ ਤੁਸੀਂ ਝੋਨਾ ਵੀ ਲਾ ਕਰੋ ਕਣਕ ਵੀ ਲਾ ਕਰੋ ਇਹ ਕਿਹੜਾ ਕੰਮ ਦਾ ਪੀਤਾ ਸਾਰੇ ਘਰੇ ਮਾਡਲ ਦਾ ਹ ਤੁਸੀਂ ਜਾ ਕੇ ਦੇਖ ਲਓ 70% ਖਾਲੀ ਪਿਆ ਸਾਰਾ ਬੁਰਾ ਹਾਲ ਉਸ ਦੀ ਗੱਲ ਸੱਪਾਂ ਦਾ ਘਰ ਹੈ ਨਜਾਇਜ਼ ਬੁਰਾ ਹਾਲ ਸਾਰਾ ਸ਼ਹਿਰ ਕੋਈ ਨਹੀਂ ਬਣਾਉਣ ਨੂੰ ਉਹਨੂੰ ਵੀ ਹੋ ਗਿਆ ਬਾਈ ਜੀ 20 ਸਾਲ ਹੋ ਗਏ ਟਿਕਣ ਨੂੰ ਸਾਰਾ ਸਾਲ ਬੁਰਾ ਹਾਲ ਇਹ ਕਹਿੰਦਾ ਮੈਂ 2 ਸਾਲ ਚ ਕਲਾਉਣੀ ਕਿਤੇ ਨਹੀਂ ਡਿਵੈਲਪ ਹੋਈਆਂ ਲੁਧਿਆਣਾ ਵੱਡੇ ਵੱਡੇ ਸ਼ਹਿਰ ਮਹਾਦੀ ਖੜ ਕਿਤੇ ਨਹੀਂ ਡਿਵੈਲਪ ਹੋਈਆਂ 20% ਰੋ ਜਿਹੜੇ ਕਿਤੇ ਕੋਈ ਡਿਵੈਲਪ ਹੀ ਨਹੀਂ ਹੋਈ ਹਰ ਰਹੁ ਕਾਣ ਯਾਰ ਬੰਦੇ ਦਾ ਇਕੱਲੇ ਇਕੱਲੇ ਦਾ ਜਵਾਕ ਹੈ ਬਾਹਰ ਨੂੰ ਭੱਜ ਗਿਆ ਕੋਈ ਚੱਟਿਆਂ ਦਾ ਮਾਰ ਕੇ ਸੋਸ਼ ਕਰਕੇ ਤੁਸੀਂ ਸਾਨੂੰ ਚੈਲੰਜ ਚੁਣੌਤੀ ਆ ਆ ਜਾਓ ਤੁਸੀਂ ਸਾਬਤ ਕਰੋ ਕਿ ਅਸੀਂ ਸਾਹੀਆਂ ਤੁਸੀਂ ਗਲਤ ਆਈ ਤੁਹਾਡੇ ਨਾਲ ਸ਼ਾਮਤ ਹੋ ਜਾ ਪਰ ਲੋਕਾਂ ਨੂੰ ਗਮਰਾ ਨਾ ਕਰੋ ਜਿੰਨਾ ਤੁਸੀਂ ਇਹ ਝੂਠ ਬੋਲੋਗੇ ਨੰਗੇ ਕਰਾਂਗੇ ਨੰਗੇ ਕਰਕੇ ਨਪੇੜ ਕਿਸ ਨੂੰ ਰਦਾ ਚਿਹਰਾ ਨੰਗਾ ਕਰਕੇ ਲੋਕਾਂ ਸਾਹਮਣੇ ਲਿਆਵਾਂਗੇ ਆ ਦੇਖੋ ਆ ਇਹਨਾਂ ਦਾ ਇਹ ਬਹੁਤ ਵੱਡੀ ਸ਼ਾਸ਼ ਹੋ ਰਹੀ ਹੈ ਇਹਦੇ ਪਿੱਛੇ ਬਹੁਤ ਵੱਡੀਆਂ ਧਿਰਾਂ ਘਰਾਣੇ ਵੱਡੇ ਕਾਰਪਟ ਖੜੇ ਹੈ ਜਿਨ੍ਹਾਂ ਨੇ ਅਰਬਾਂ ਰੁਪਇਆ ਲਾਉਣਾ ਤੁਹਾਡੀਆਂ ਜ਼ਮੀਨਾਂ ਹਥਿਆੜੀਆਂ ਪੰਜਾਬ ਦੇ ਲੋਕੋ ਖੜ ਜੋ ਮਸਲਾ ਇਹਦਾ ਸੱਚੋ ਬਠਿੰਡੇ ਦਾ ਪਟਾਣਾ ਲੁਧਿਆਣੇ ਦਾ ਜਿੱਥੇ ਸਾਨੂੰ ਲੱਗਦਾ ਸਾਰਾ ਪੰਜਾਬ ਝੋਕ ਦਿਓ ਬੜੀ ਬੱਚਾ ਬੱਚੀ